ਕਿ ਪੰਡਾਲ ਦੇ ਵਿੱਚ ਸੰਗਤ ਬਹੁਤ ਘੱਟ ਹੈ, ਨਾਕਿਆਂ ਤੇ ਵੀ ਹਲੇ ਪੂਰੀ ਗਿਣਤੀ ਨਹੀਂ ਹੋਈ ਅੱਜ। ਪਤਾ ਨਹੀਂ ਕੀ ਗੱਲ ਆ, ਕਿਉਂ ਇੰਨੇ ਅਵੇਸਲੇ ਹੋਏ ਹੋ? ਇੰਨੇ ਅਵੇਸਲੇ ਹੋ ਕੇ ਕਿਵੇਂ ਸਰੂਗਾ? ਸਾਰਿਆਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਦੀਆਂ ਨੌਜਵਾਨਾਂ ਦੀਆਂ ਨਾਕਿਆਂ ਤੇ ਡਿਊਟੀਆਂ ਹੁੰਦੀਆਂ, ਤੁਰੰਤ ਨਾਕਿਆਂ ਤੇ ਪਹੁੰਚੋ। ਇੱਕ ਇੱਕ ਬੰਦਾ ਟਰਾਲੀਆਂ 'ਚ ਰਹਿ ਪਓ ਤੇ ਬਾਕੀ ਸਾਰੇ ਜਿੰਨੇ ਟਰਾਲੀਆਂ 'ਚ ਹੋ, ਗੱਡੀਆਂ 'ਚ ਪੈਂਦੇ ਹੋ, ਸਾਰੇ ਪੰਡਾਲ ਦੇ ਵਿੱਚ ਆਓ ਤੁਰੰਤ। ਪੰਡਾਲ ਦੇ ਵਿੱਚ ਗਿਣਤੀ ਬਹੁਤ ਘੱਟ ਅੱਜ। ਤੁਰੰਤ ਸਾਰੇ ਹੀ ਮੋਰਚੇ ਦੇ ਵਿੱਚ ਬੈਠੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਕੰਬਲ ਲੈ ਕੇ, ਰਜਾਈਆਂ ਲੈ ਕੇ, ਜਿਹੜਾ ਪੈਣ ਲਈ ਪੰਡਾਲ ਦੇ ਵਿੱਚ ਪੈਂਦੇ ਹੋ ਆ ਕੇ ਤੇ ਤੁਰੰਤ ਪਹੁੰਚੋ। ਜਿਨ੍ਹਾਂ ਦੀਆਂ ਨਾਕਿਆਂ ਤੇ ਡਿਊਟੀਆਂ,
ਵਧੀਆ ਜੀ ਵਧੀਆ। ਕੀ ਹਾਲ ਜੀ ਮਹਾਰਾਜ?
ਜਿੰਨੀ ਗਿਣਤੀ ਅੱਗੇ ਹੁੰਦੀ ਹੈ ਰੋਜ਼ਾਨਾ, ਉਹ ਤੋਂ ਵੱਧ ਕੇ ਗਿਣਤੀ ਹੈ ਜਿਹੜੀ ਨਾਕਿਆਂ ਤੇ ਤੁਰੰਤ ਡਿਊਟੀਆਂ ਵਾਲੇ ਪਹੁੰਚੋ।
ਮੈਂ ਬਣਾ ਲਿਆ ਬਸ, ਬਣਾ ਲਈ ਮੈਂ ਪਾਉਣੇ ਬਣਾ ਲਈ ਮੈਂ ਕਰਦੇ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਮਾਂ ਹੀ ਘੱਟ ਅੱਜ ਤਾਂ ਕੀ ਤਾਂ ਇਹ ਗੱਲਾਂ ਕਰੀ ਜਾਂਦੇ ਆ। ਕਾਲੇ ਨੂੰ ਵੀ ਕਾਲੇ ਨੂੰ ਵੀ ਕਰਨਾ ਹੀ, ਸਾਡੇ ਬਲਾਕ ਦੇ ਬੰਦੇ ਵਿੱਚ ਰਹਿੰਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਹੋਰ ਜੀ, ਸਤਿ ਸ਼੍ਰੀ ਅਕਾਲ ਜੀ। ਐਂ ਕਿਰਪਾ ਜੀ। ਹੋਰ ਜੀ ਪ੍ਰਧਾਨ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹੋਰ ਠੀਕ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸਭਰਾ ਸਾਹਿਬ ਠੀਕ ਹੋ?
ਵਧੀਆ ਜੀ ਸਾਹਿਬ ਜੀ, ਵਧੀਆ। ਤੇ ਦਿਓ ਥੋੜੀ ਜਿਹੀ ਕਿ ਮੋਰਚਾ ਕਿਵੇਂ ਚੱਲ ਰਿਹਾ ਜੀ?
ਮੋਰਚਾ ਚੜ੍ਹਦੀ ਕਲਾ ਚੱਲ ਰਿਹਾ ਜੀ।
ਤੇ
ਪੰਜ ਕਿਲੋਮੀਟਰ ਦਾ ਇਹ ਫਾਸਲਾ ਵਾ ਦਾਤਾ ਸਿੰਘ ਵਾਲੇ ਤੋਂ ਖਨੌਰੀ ਤੱਕ, ਫੁੱਲ ਵਾ ਟਰਾਲੀਆਂ, ਸੰਗਤ ਸੱਤ ਅੱਠ ਸੌ ਬੰਦਾ ਰਾਤ ਨੂੰ ਵਲੰਟੀਅਰ ਜਿਹੜਾ ਪਹਿਰੇ ਤੇ ਨੇ ਪ੍ਰਧਾਨ ਜੀ ਦੇ, ਚੜ੍ਹਦੀ ਕਲਾ ਚ ਵਾ।
ਵਾਹ ਬਈ।
ਹਾਂਜੀ,
ਤੇ ਸੰਗਤਾਂ ਨੂੰ ਕੀ ਅਪੀਲ ਹੈ ਜੀ? ਮਖੂ ਸਾਹਿਬ ਜੀ ਜਾ ਰਹੇ ਜੀ।
ਕਿਵੇਂ?
ਤੇ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਅਪੀਲ ਇਹ ਕਰਦੇ ਆ ਵੀ ਜਿਹੜੇ ਅਜੇ ਘਰੇ ਬੈਠੇ ਨੇ, ਛੇਤੀ ਤੋਂ ਛੇਤੀ ਖਨੌਰੀ ਬਾਰਡਰ ਤੇ ਪਹੁੰਚੋ। ਹੁਣ ਤੱਕ ਸਿਪਾਹੀ ਮਰਦੇ ਵੇਖੇ ਨੇ, ਕਦੀ ਜਰਨੈਲ ਮਰਦਾ ਨਹੀਂ ਵੇਖਿਆ।
ਵਾਹ ਬਈ ਵਾਹ,
ਹਾਂਜੀ, ਸਾਡੇ ਜਰਨੈਲ ਨੇ ਸਿਰੇ ਲਾ ਦਿੱਤੀ ਗੱਲ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਅੱਜ ਕੱਲ੍ਹ ਲੋਕਾਂ ਦੇ ਆਗੂਆਂ ਤੇ ਇਹੋ ਹੀ ਲੱਗਦਾ ਰਿਹਾ ਬਗਾਨੇ ਪੁੱਤ ਮਰਵਾਉਂਦੇ ਨੇ।
ਹਾਂਜੀ ਹਾਂਜੀ।
ਡੱਲੇਵਾਲ ਸਾਹਿਬ ਆਖਣਾ ਨਾ ਮੈਂ ਮਰੂੰਗਾ, ਮਾਵਾਂ ਦੇ ਪੁੱਤ ਨਹੀਂ ਮਰਵਾਉਣੇ।
ਵਾਹ ਬਈ ਵਾਹ,
ਇਹੋ ਜਿਹੇ ਜਰਨੈਲ ਕਿਤੇ ਲੱਭਦੇ ਆ? ਸਲੂਟ ਆ ਯਾਰ ਸਾਨੂੰ ਡੱਲੇਵਾਲ ਸਾਹਿਬ ਵਰਗੇ ਜਰਨੈਲਾਂ ਦਾ।
ਬਿਲਕੁਲ ਜੀ ਬਿਲਕੁਲ।
ਸਿਰ ਝੁਕਾਉਣੇ ਆ ਅਸੀਂ ਉਹਨਾਂ ਦੀ ਕੁਰਬਾਨੀ ਦੇ ਅੱਗੇ। ਦਿਲਬਾਗ ਸਿੰਘ ਜੀ ਤਿਲ ਤਿਲ ਕਰਕੇ ਮਰਨਾ, ਤਿਲ ਤਿਲ ਕਰਕੇ।
ਵਾਹ ਜੀ ਵਾਹ, ਵਾਹ ਜੀ ਵਾਹ, ਬਿਲਕੁਲ ਜੀ ਬਿਲਕੁਲ ਬਿਲਕੁਲ।
ਸਤਾਈ ਦਿਨ ਹੋ ਗਏ ਅੱਜ। ਹਾਂਜੀ ਹਾਂ, ਰੋਜ਼ ਹੀ ਸਿਹਤ ਘਟੀ ਜਾਣੀ, ਰੋਜ਼ ਹੀ ਸਿਹਤ ਘਟੀ ਜਾਣੀ।
ਬੜਾ ਔਖਾ ਜਾਂਦਾ ਹੈ ਜੀ।
ਬਹੁਤ ਔਖਾ ਜੀ, ਬਹੁਤ ਔਖਾ। ਮੈਂ ਰਾਤ ਦਰਸ਼ਨ ਕਰਕੇ ਆਇਆ, ਠੀਕ ਹੈ, ਤੇ ਚਲੋ ਸਿਹਤ ਬਹੁਤ ਕਮਜ਼ੋਰ ਹੋ ਚੁੱਕੇ ਆ, ਪਰ ਜਿਹੜਾ ਹੌਸਲਾ ਜਜ਼ਬਾ ਵਾ ਉਹ ਕਾਇਮ ਹੈ।
ਤੇ ਕਿਵੇਂ ਕਿਵੇਂ ਆ ਸਿਹਤ ਉਹਨਾਂ ਦੀ? ਹੂੰ, ਬਿਲਕੁਲ ਜੀ, ਉਹ ਕਾਇਮ ਹੈ ਜੀ, ਵਾਹ,
ਹਾਂ, ਉਹ ਉਹ ਨਹੀਂ ਡਾਊਨ ਹੋਇਆ ਬਿਲਕੁਲ ਵੀ। ਉਹ ਗੁਰੂ ਸਾਹਿਬ ਦੀ ਕਿਰਪਾ ਨਾਲ ਕਿਉਂਕਿ ਮਹਾਰਾਜ ਦੇ ਭਾਣੇ 'ਚ ਰਹਿਣ ਵਾਲੇ ਨੇ ਉਹ, ਅੰਮ੍ਰਿਤਧਾਰੀ ਨੇ, ਨਿਤਨੇਮੀ ਸੀ।
ਬਿਲਕੁਲ।
ਗੁਰੂ ਸਾਹਿਬ ਦਾ ਪੂਰੀ ਆਸ਼ੀਰਵਾਦ ਹੈ ਉਹਨਾਂ ਤੇ।
ਹੂੰ
ਅਸੀਂ ਇਸ ਤਰ੍ਹਾਂ ਹੀ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ ਔਰ ਸਾਡੀਆਂ ਮੋਰਚਾ ਵੀ ਜਿੱਤਿਆ ਜਾਵੇ, ਦੋਨੋਂ ਪੱਖ ਹੀ ਸਾਡੇ ਹੱਲ ਹੋ ਜਾਣ, ਉਹਨਾਂ ਵੀ ਤੰਦਰੁਸਤ ਰਹਿਣ ਔਰ ਮੋਰਚਾ ਵੀ ਜਿੱਤਿਆ ਜਾਵੇ, ਕਿਸਾਨ ਸੁੱਖਾਂ ਸੁਖੀ ਨਾਲ ਆਪੋ ਆਪਣੇ ਘਰਾਂ ਜਾਣ।
ਹੂੰ ਵਾਹ ਬਈ ਵਾਹ, ਵਾਹ ਜੀ ਵਾਹ।
ਹਾਂਜੀ
ਤੇ ਤੁਸੀਂ ਬੜਾ ਮੋਰਚੇ ਦੇ ਨਜ਼ਦੀਕ ਰਹੇ ਹੋ, ਹਰ ਇੱਕ ਪਲ ਪਲ ਦੀ ਜਾਣਕਾਰੀ ਰੱਖਦੇ ਰਹੇ ਹੋ ਜੀ।
ਹਾਂਜੀ, ਬਿਲਕੁਲ ਵੀਰ ਜੀ, ਬਿਲਕੁਲ।
ਤੇ
ਪਿਛਲੇ ਦਸ ਗਿਆਰਾਂ ਮਹੀਨੇ ਤੋਂ ਲਗਾਤਾਰ ਹੀ ਇੱਥੇ ਹਾਜ਼ਰੀ ਰਹੀ ਆ, ਪਿੰਡ ਵੱਲੋਂ ਲੰਗਰ ਆਉਂਦਾ ਰਿਹਾ ਵਾ ਤੇ ਇਸ ਕਰਕੇ।
ਹੂੰ ਬਿਲਕੁਲ ਜੀ। ਤੇ ਇੱਥੇ ਕਿਹੜਾ ਪਿੰਡ ਪੈਂਦਾ ਜੀ ਆਪਣਾ?
ਹਾਂਜੀ, ਪਿੰਡ ਤੇਈਪੁਰ ਹੈ ਜੀ, ਇੱਥੋਂ ਪੰਜ ਛੇ ਕਿਲੋਮੀਟਰ ਦੂਰ।
ਤੇ ਪਹਿਲਾ ਏਰੀਆ ਆਪਣਾ ਮਾਝਾ ਸੀ ਪਿੰਡ?
ਹਾਂ ਪਹਿਲਾਂ, ਹਾਂ ਪਹਿਲੋਂ ਵੱਡੇ ਸਭਰਾ ਸੀ ਪਿੰਡ, ਉੱਥੋਂ ਨਿਕਲੇ ਆ, ਘੱਟ ਤੋਂ ਘੱਟ ਚਾਲੀ ਬਿਆਲੀ ਸਾਲ ਹੋ ਗਏ ਆ।
ਬਿਲਕੁਲ ਜੀ,
ਮੈਂ ਛੋਟਾ ਜਿਹਾ ਹਾਂ, ਛੇ ਸੱਤ ਸਾਲ ਦਾ ਜਦੋਂ ਉੱਥੋਂ ਆਏ ਆ ਤੇ ਹੁਣ ਇੱਥੇ ਆ।
ਚਾਲੀ ਬਿਆਲੀ। ਤੇ ਯਾਦ ਤਾਂ ਆਉਂਦੀ ਹੈ ਕਿ ਨਹੀਂ? ਬ- ਜੀ ਜੀ।
ਯਾਦ ਪਿੰਡ ਦੀ, ਪਿੰਡ ਦੀਆਂ ਗਲੀਆਂ ਯਾਦ ਆਉਂਦੀਆਂ, ਕੋਈ ਵੀ ਉਹਦਾ ਨਾਂ ਕੀ ਸਭਰਾਵਾਂ ਦਾ ਮਿਲ ਜਾਂਦਾ, ਉਹ ਐਂ ਲੱਗਦਾ ਜਿਵੇਂ ਆਪਣਾ।
ਹਾਂ, ਉਹ ਬਚਪਨ ਆਪਣਾ ਹੀ।
ਹਾਂ, ਕਿਉਂਕਿ ਪਿਤਾ ਜੀ, ਦਾਦਾ ਜੀ, ਪੜਦਾਦਾ ਜੀ, ਸਾਰੀਆਂ ਪੀੜ੍ਹੀਆਂ ਉੱਥੇ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ, ਪਹਿਲੋਂ ਜ਼ਿਲ੍ਹੇ ਲਾਹੌਰ 'ਚ ਪੈਂਦਾ ਸੀ ਸਭਰਾ, ਤੇ ਜਦੋਂ ਦੇਸ਼ ਦੀ ਵੰਡ ਹੋਈ ਆ ਉਦੋਂ ਅੰਮ੍ਰਿਤਸਰ
ਹਾਂਜੀ ਹਾਂਜੀ। ਜੀ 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 ਜੀ। ਹਾਂਜੀ।